ਇਹਨਾਂ ਨੂੰ ਗੇਟਾਂ ਤੇ ਰੋਕਿਆ ਜਾ ਰਿਹਾ ਨਾ, ਤੇ ਸਿੰਬੋਲਿਕ ਕਿ ਸਾਡਾ ਪ੍ਰੋਟੈਸਟ ਕਾਮਯਾਬ ਹੈਗਾ ਵੀ ਇਹ ਇਤਿਹਾਸ ਯਾਦ ਰੱਖੂਗਾ।
ਕਿ ਇਹ ਚੀਜ਼ ਕਰਨ ਦਾ ਫਾਇਦਾ ਸੈਂਟਰ ਸਰਕਾਰ ਨੂੰ?
100% ਕੰਟਰੋਲ ਚਾਹੁੰਦੇ ਆ ਉਹ। ਇਹਦਾ ਮਤਲਬ ਵੀ ਸਰਕਾਰ ਸਾਡੇ ਤੋਂ ਚੱਲਦੀ ਹੈ, ਸਾਡੇ ਤੋਂ ਡਰਦੀ ਹੈ। ਹਰ ਵਾਰੀ ਪੰਜਾਬ ਨਾਲ ਵਿਤਕਰਾ ਕੀਤਾ ਜਾਂਦਾ ਹੈ। ਡੈਮੋਕ੍ਰੈਟਿਕ ਢਾਂਚੇ ਤੇ ਕਿਉਂ ਵਾਰ ਕੀਤਾ ਜਾ ਰਿਹਾ ਹੈ? ਕਿ ਇਸ ਯੂਨੀਵਰਸਿਟੀ ਨੂੰ ਜੇਬ 'ਚ ਪਾਉਣ ਦੀ ਲੋਕਾਂ ਨੇ ਬਹੁਤ ਕੋਸ਼ਿਸ਼ ਕੀਤੀ, ਕਈਆਂ ਨੇ।
ਅਸੀਂ ਜੀ ਪੰਜਾਬ ਯੂਨੀਵਰਸਿਟੀ ਮੋਰਚੇ ਤੇ ਖੜੇ ਹਾਂ ਤੇ ਸਾਡੇ ਨਾਲ ਨੇ ਬਾਈ ਚੈਰੀ ਬਰਾੜ ਨੇ, ਤੇ ਅੱਜ ਦੇ ਸਮੇਂ ਬਾਈ ਜੀ ਐਡਵੋਕੇਟ ਨੇ, ਪ੍ਰੈਕਟਿਸ ਕਰ ਰਹੇ ਨੇ ਹਾਈ ਕੋਰਟ ਦੇ ਵਿੱਚ ਅਤੇ ਚੇਅਰਮੈਨ ਰਹਿ ਚੁੱਕੇ ਨੇ। ਜੇ ਮੈਂ ਗਲਤ ਨਹੀਂ ਹਾਂ ਤਾਂ ਸ਼ਾਇਦ 2011, 12, 13 ਤੁਸੀਂ ਯਾਨੀ ਤੁਹਾਡੀ ਸਟੂਡੈਂਟ ਪੋਲਿਟਿਕਸ ਬਹੁਤ ਸਕਰੀय ਸੀ, ਰਾਈਟ?
ਬਿਲਕੁਲ ਬਿਲਕੁਲ ਠੀਕ ਹੈ ਜੀ ਤੁਸੀਂ। ਹੁਣ ਮੈਂ ਹਾਈ ਕੋਰਟ 'ਚ ਪ੍ਰੈਕਟਿਸ ਕਰ ਰਿਹਾ ਹੈਗਾ। ਸਾਰਿਆਂ ਨਾਲੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੂੰਗਾ ਜੀ ਵੀ ਦੇਖੋ ਅੱਜ ਕਿੰਨਾ ਹਜੂਮ, ਕਿੰਨੇ ਲੋਕ ਆ ਕੇ ਇੱਥੇ ਇਸ ਮੋਰਚੇ ਨੂੰ ਸਾਥ ਦੇ ਰਹੇ ਹੈ। ਤੇ ਇਹ ਮੈਂ ਨਾਲ ਲੋਕਾਂ ਨੂੰ ਇਹ ਅਪੀਲ ਵੀ ਕਰਨੀ ਚਾਹੂੰਗਾ ਵੀ ਇਹ ਇਤਿਹਾਸ ਯਾਦ ਰੱਖੂਗਾ। ਜੇ ਅੱਜ ਆਪਾਂ ਇਹ ਲੜਾਈ ਨਾ ਲੜੀ ਤੇ ਇਹਨੂੰ ਜਿੱਤ ਵਾਲੇ ਪਾਸੇ ਨਾ ਲੈ ਕੇ ਗਏ ਤੇ ਇਤਿਹਾਸ ਇਸ ਚੀਜ਼ ਨੂੰ ਯਾਦ ਰੱਖੂਗਾ ਤੇ ਆਪਾਂ ਨੂੰ ਕੋਸੂਗਾ ਵੀ ਤੁਸੀਂ ਉਸ ਟਾਈਮ ਤੇ ਸੀਗੇ ਤੇ ਤੁਸੀਂ ਇਹਦੇ ਖਿਲਾਫ ਆਵਾਜ਼ ਕਿਉਂ ਨਹੀਂ ਚੱਕੀ।
ਕਿਤੇ ਨਾ ਕਿਤੇ ਚੈਰੀ ਬਾਈ, ਮੈਂ ਇਹ ਚੀਜ਼ ਫੀਲ ਕਰ ਰਿਹਾ ਸੀਗਾ ਜਦ ਤੋਂ, ਯਾਨੀ ਜਦ ਤੁਹਾਡਾ ਦੌਰ ਸੀਗਾ, ਤੁਸੀਂ ਐਕਟਿਵ ਸੀਗੇ ਸਟੂਡੈਂਟ ਪੋਲਿਟਿਕਸ ਦੇ ਵਿੱਚ, ਉਸ ਤੋਂ ਬਾਅਦ ਬੁਨਿਆਦ ਸਟੂਡੈਂਟ ਪੋਲਿਟਿਕਸ ਦੀ ਨਾ ਹਿੱਲ ਗਈ ਸੀ। ਕਿਤੇ ਨਾ ਕਿਤੇ ਵਾਪਸੀ ਹੋ ਰਹੀ ਹੈ, ਜਿਹੜੇ ਕਾਲੇ ਕਾਨੂੰਨ ਲੈ ਕੇ ਆਏ ਤੇ ਜਿਸ ਜਿਸ ਤਰੀਕੇ ਦੇ ਨਾਲ ਪ੍ਰਸ਼ਾਸਨ ਨੇ ਤੇ ਯੂਨੀਵਰਸਿਟੀ ਤੇ ਵਾਈਸ ਚਾਂਸਲਰ ਨੇ ਜਿਸ ਤਰੀਕੇ ਦੇ ਐਕਸ਼ਨਸ ਲਿੱਤੇ ਜਾਂ ਯਾਨੀ ਆਪਦੇ ਇੱਥੇ ਲਾਜ਼ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ, ਤੇ ਤੁਹਾਨੂੰ ਕੀ ਲੱਗਦਾ ਕਿ ਅੱਜ ਦੀ ਡੇਟ ਦੇ ਵਿੱਚ ਹੁਣ ਜੋ ਇਹ ਚੱਲ ਰਿਹਾ, ਕਿ ਇਹ ਕੀ ਫਿਰ ਤੋਂ ਮੁੜ ਲੈ ਕੇ ਆਊਗਾ, ਜੋ ਸਟੂਡੈਂਟ ਪੋਲਿਟਿਕਸ ਦਾ ਮਾਇਨਾ ਵਧਾਊਗਾ?
ਬਿਲਕੁਲ, ਬਹੁਤ ਵਧੀਆ ਸਵਾਲ ਕੀਤਾ ਜੀ ਤੁਸੀਂ। ਅੱਛਾ ਦੇਖੋ, ਮੈਂ ਇਹ ਕਹਿਣਾ ਚਾਹੁੰਦਾ ਹੈ ਵੀ ਪੰਜਾਬ ਸੂਬੇ ਨੇ ਹਮੇਸ਼ਾ ਸਾਥ ਦਿੱਤਾ ਹੈ ਦੇਸ਼ ਦਾ, ਭਲਾ ਕਿਸੇ ਮਰਜ਼ੀ ਮੁੱਦੇ ਦੀ ਗੱਲ ਹੋਵੇ, ਕੋਈ ਆਪਦਾ ਆਈ ਹੋਵੇ, ਕੋਈ ਆਰਮੀ ਦੀ ਗੱਲ ਹੈ, ਕਿਸੇ ਪੁਆਇੰਟ ਤੇ ਹਮੇਸ਼ਾ ਪੰਜਾਬੀ ਸੂਬਾ ਕੇਂਦਰ ਸਰਕਾਰ ਜਾਂ ਕੇਂਦਰ ਨਾਲ, ਦੇਸ਼ ਨਾਲ ਖੜਾ ਰਿਹਾ ਹੈਗਾ। ਕਿਉਂ ਇਹ ਹੁੰਦਾ ਵੀ ਹਰੇਕ ਵਾਰੀ ਪੰਜਾਬੀ ਸੂਬੇ ਨਾਲ ਹੀ ਇਹ ਵਿਤਕਰਾ ਕੀਤਾ ਜਾਂਦਾ ਹੈ, ਹਰ ਵਾਰੀ ਪੰਜਾਬ ਨਾਲ ਵਿਤਕਰਾ ਕੀਤਾ ਜਾਂਦਾ ਹੈ? ਜਿਹੜਾ ਸੈਨੇਟ ਸਿੰਡੀਕੇਟ ਇੱਕ ਡੈਮੋਕ੍ਰੈਟਿਕ ਢਾਂਚਾ ਹੈਗਾ, ਆਟੋਨੋਮਸ ਬਾਡੀ ਹੈਗੀ ਹੈ, ਜਿਹਦੇ ਵਿੱਚ ਕਿਸੇ ਪਾਰਟੀ ਦੀ ਕੋਈ ਮੋਨੋਪੋਲੀ ਨਹੀਂ ਹੈਗੀ, ਉਹ ਤਾਂ ਹੈ ਕਿਉਂਕਿ ਹਰੇਕ ਵਰਗ ਦੇ ਪ੍ਰੋਫੈਸਰ, ਟੀਚਰਸ, ਗ੍ਰੈਜੂਏਟ ਕਨਸਟੀਟੂਐਂਸੀ ਤੋਂ ਇਲੈਕਟਡ ਮੈਂਬਰ, ਕਿਸੇ ਪਾਰਟੀ ਦੀ ਕੋਈ ਮੋਨੋਪੋਲੀ ਨਹੀਂ ਹੈਗੀ। ਉਹ ਜੇ ਡੈਮੋਕ੍ਰੈਟਿਕ ਢਾਂਚੇ ਤੇ ਕਿਉਂ ਵਾਰ ਕੀਤਾ ਜਾ ਰਿਹਾ ਹੈ? ਇਹੋ ਜਿਹੇ ਡੈਮੋਕ੍ਰੈਟਿਕ ਢਾਂਚਿਆਂ ਦੀ ਤਾਂ ਸਮਾਂ ਹੋਰ ਲੋੜ ਹੈ ਸੂਬੇ ਨੂੰ, ਇਹਨਾਂ ਨੂੰ ਵਧਾਉਣਾ ਚਾਹੀਦਾ ਹੈ ਕਿ ਇਹਨਾਂ ਨੂੰ ਆਪਾਂ ਇਹਨਾਂ ਦੇ ਵਾਰ ਕਰਕੇ ਤੇ ਇਹਨਾਂ ਦੇ ਇਲੈਕਸ਼ਨ ਸ਼ਡਿਊਲ ਨਾ ਅਨਾਉਂਸ ਕਰਕੇ। ਤੁਸੀਂ ਇਹ ਦੇਖੋ ਵੀ 31 ਅਕਤੂਬਰ 2024 ਤੋਂ ਅੱਜ ਤੱਕ ਸੈਨੇਟ ਹੈ ਹੀ ਨਹੀਂ ਹੈਗੀ, ਇੱਕ ਹਿਸਾਬ ਨਾਲ ਦੇਖਿਆ ਜਾਵੇ ਟੈਕਨੀਕੈਲਿਟੀ ਸੈਨੇਟ ਹੈ ਹੀ ਨਹੀਂ।
ਤਕਰੀਬਨ 1 ਸਾਲ ਤੋਂ ਉੱਤੇ ਹੋ ਚੁੱਕਿਆ, ਸੈਨੇਟ ਨਹੀਂ ਹੈ।
ਬਿਲਕੁਲ ਬਿਲਕੁਲ, ਤਕਰੀਬਨ 1 ਸਾਲ ਤੋਂ ਉੱਤੇ ਹੋ ਚੁੱਕਿਆ ਹੈ, ਕੋਈ ਸੈਨੇਟ ਨਹੀਂ ਹੈਗੀ। ਕਿਹੜੇ ਇਹਨਾਂ ਦੇ ਜਿਹੜੇ ਅਕੈਡਮਿਕ ਡਿਸੀਜਨਸ ਹੈਗੇ ਹੈ, ਜਿਹੜੇ ਕੋਈ ਫੀਸਾਂ ਦੇ ਡਿਸੀਜਨਸ ਹੈ, ਜਿਹੜੇ ਸਟੂਡੈਂਟ ਨਾਲ ਰਿਲੇਟਡ ਡਿਸੀਜਨਸ ਹੈਗੇ, ਉਹ ਕੌਣ ਲੈ ਰਿਹਾ ਹੈਗਾ? ਮੈਨੂੰ ਤਾਂ ਸਮਝ ਨਹੀਂ ਆ ਰਹੀ। ਜੇ ਇਹੀ ਇੱਕ ਗ੍ਰੈਜੂਏਟ ਕੰਸਟੀਟੂਐਂਸੀ ਦੇ ਇਲੈਕਟਡ ਮੈਂਬਰ ਸੀਗੇ ਜਿਹੜੇ ਆਵਾਜ਼ ਚੱਕਦੇ ਸੀ, ਉਹਨਾਂ ਦੀ ਆਵਾਜ਼ ਦਬਾਈ ਜਾ ਰਹੀ ਹੈਗੀ ਹੈ, ਤਾਂ ਇਹ ਕਿਵੇਂ ਸੈਟਅਪ ਨੂੰ ਇਹ ਜਸਟੀਫਾਈ ਕਰਨਗੇ?
ਰਾਈਟ, ਐਂਡ ਕਿਤੇ ਨਾ ਕਿਤੇ ਜੇ ਆਪਾਂ ਹੁਣ ਦੇਖਿਆ ਜਾਵੇ, ਚਲੋ ਆਪਾਂ ਥੋੜੀ ਜਿਹੀ ਬ੍ਰੇਨਸਟਾਰਮਿੰਗ ਕਰਨ ਦੀ ਕੋਸ਼ਿਸ਼ ਕਰੀਏ, ਤਾਂ ਇਹਦਾ ਫਾਇਦਾ ਤੁਹਾਨੂੰ ਕੀ ਲੱਗਦਾ ਕਿ ਇਹ ਚੀਜ਼ ਕਰਨ ਦਾ ਫਾਇਦਾ ਸੈਂਟਰ ਸਰਕਾਰ ਨੂੰ ਜਾਂ ਫਿਰ ਜੋ ਯਾਨੀ ਵਾਈਸ ਚਾਂਸਲਰਸ ਨੇ ਜਾਂ ਜੋ ਵੀ ਆਪਣੇ ਇੱਥੇ ਐਡਮਿਨਿਸਟ੍ਰੇਸ਼ਨ ਆ, ਉਹਨਾਂ ਨੂੰ ਕੀ ਫਾਇਦਾ ਹੋਣਾ ਇਹ ਕਰਨ ਨਾਲ?
ਫਾਇਦਾ ਤਾਂ ਇਹ ਹੋ ਸਕਦਾ ਹੈ ਵੀ ਇਹਦੇ ਨਾਲ ਕੰਟਰੋਲ ਉਹਨਾਂ ਦੇ ਹੱਥ 'ਚ ਆ ਸਕੇ। ਮੇਨ ਗੱਲ ਤਾਂ ਇਹੀ ਹੋ ਸਕਦੀ ਹੈ ਵੀ 100% ਕੰਟਰੋਲ ਚਾਹੁੰਦੇ ਆ ਉਹ ਇਸ ਯੂਨੀਵਰਸਿਟੀ ਤੇ ਇਸ ਸੈਨੇਟ ਸਿੰਡੀਕੇਟ ਦੇ ਥਰੂ, ਜਦੋਂ ਕਿ ਇਹ ਚੀਜ਼ ਦੇਖਿਆ ਜਾਵੇ ਵੀ ਇਹ ਚੀਜ਼ ਕਦੇ ਵੀ ਨਹੀਂ ਹੋ ਸਕੀ। ਇਸ ਯੂਨੀਵਰਸਿਟੀ ਨੂੰ ਜੇਬ 'ਚ ਪਾਉਣ ਦੀ ਲੋਕਾਂ ਨੇ ਬਹੁਤ ਕੋਸ਼ਿਸ਼ ਕੀਤੀ ਕਈਆਂ ਨੇ, ਪਰ ਇਹ ਚੀਜ਼ ਹੋ ਨਹੀਂ ਸਕੀ ਹੈਗੀ ਹੈ ਤੇ ਉਹ ਐਤਕੀ ਵੀ ਨਹੀਂ ਹੋਣ ਦਿਆਂਗੇ। ਤੁਸੀਂ ਦੇਖ ਸਕਦੇ ਹੋ ਅੱਜ ਕਿਵੇਂ ਲੋਕ, ਅੱਜ ਦਾ ਪ੍ਰੋਟੈਸਟ ਮੈਂ ਇੱਕ ਹਿਸਾਬ ਨਾਲ ਕਹਿ ਰਿਹਾ ਵੀ ਜੇ ਇਹਨਾਂ ਨੂੰ ਗੇਟਾਂ ਤੇ ਰੋਕਿਆ ਜਾ ਰਿਹਾ ਨਾ, ਤੇ ਸਿੰਬੋਲਿਕ ਹੈ ਸਾਡਾ ਪ੍ਰੋਟੈਸਟ ਕਾਮਯਾਬ ਹੈਗਾ, ਕਿਉਂਕਿ ਜੇ ਗੇਟਾਂ ਤੇ ਰੋਕਿਆ ਜਾ ਰਿਹਾ, ਕੋਈ ਗੱਲ ਹੈਗੀ ਹੈ, ਸਾਨੂੰ ਇਕੱਠਾ ਹੋਣ ਨਹੀਂ ਦਿੱਤਾ ਜਾ ਰਿਹਾ, ਇਹਦਾ ਮਤਲਬ ਵੀ ਸਰਕਾਰ ਸਾਡੇ ਤੋਂ ਚੱਲਦੀ ਹੈ, ਸਾਡੇ ਤੋਂ ਡਰਦੀ ਹੈ। ਇਸ ਕਰਕੇ ਮੈਂ ਚਾਹੁੰਦਾ ਵੀ ਛੇਤੀ ਤੋਂ ਛੇਤੀ ਜਿਹੜੀ ਸਰਕਾਰ ਹੈਗੀ ਆ ਉਹ ਇਹ ਮੰਗ ਮੰਨ ਕੇ ਤੇ ਸੈਨੇਟ ਚੋਣਾਂ ਦਾ ਐਲਾਨ ਕਰੇ ਤੇ ਸੈਨੇਟ ਨੂੰ ਦੁਬਾਰੇ ਬਹਾਲ ਕਰੇ।
ਜੇ ਆਪਾਂ ਇਹਨੂੰ ਇੱਕ ਦੂਜੇ ਪੱਖ ਨਾਲ ਵੀ ਦੇਖਿਆ ਜਾਵੇ ਤਾਂ ਕੱਲ ਜਿਮਨੀ ਚੋਣਾਂ ਹੈਗੀਆਂ ਤਰਨ ਤਾਰਨ ਦੀਆਂ, ਕਿਤੇ ਨਾ ਕਿਤੇ ਉਹਨੂੰ ਹੈਂਪਰ ਕਰਨ ਲਈ ਵੀ ਕਿ ਇੱਥੋਂ ਦੀ ਜਿਹੜਾ ਯੂਥ, ਪੋਲੀਟੀਕਲ ਯੂਥ ਹੈ ਜਾਂ ਜੋ ਜਿੰਨੇ ਵੀ ਜਥੇਬੰਦੀਆਂ, ਉਹ ਕਿਤੇ ਨਾ ਕਿਤੇ ਇੱਥੇ ਰੁੱਝ ਜਾਣ ਤੇ ਉੱਥੇ ਜਾ ਕੇ ਨਾ ਉਹ ਆਪਣਾ ਯਾਨੀ ਉਹ ਜਿਸ ਤਰੀਕੇ ਨਾਲ ਉਹਨੂੰ ਮਰਜ਼ੀ ਮੈਨੂਪੂਲੇਟ ਕਰ ਲੈਣ। ਤੁਹਾਨੂੰ ਲੱਗਦਾ ਕਿ ਇਹ ਵੀ ਇੱਕ ਗੱਲ ਹੋ ਸਕਦੀ?
ਦੇਖੋ ਜੀ, ਜਿਸ ਹਿਸਾਬ ਨਾਲ ਆਪਾਂ ਪਿਛਲੇ ਟਾਈਮਾਂ 'ਚ ਸੁਣਿਆ ਹੈਗਾ ਵੀ ਵੋਟਾਂ ਨਾਲ ਕਿਵੇਂ ਹੇਰਾਫੇਰੀ ਹੋ ਰਹੀ ਹੈ, ਕਈ ਸਟੇਟਾਂ 'ਚ 25 ਲੱਖ ਗਲਤ ਵੋਟਾਂ ਬਣਾਤੀਆਂ, ਕੋਈ ਕੈਂਸਲ ਕਰਤੀਆਂ, ਉਹ ਮਤਲਬ ਉਹੀ ਚੀਜ਼ ਆ ਗਈ ਹੈ ਜਿਵੇਂ ਇੱਥੇ ਸੈਨੇਟ ਨੂੰ ਤੇ ਇਸ ਯੂਨੀਵਰਸਿਟੀ ਨੂੰ ਆਪਦੀ ਜੇਬ 'ਚ ਪਾਉਣ ਦੀ ਕੋਸ਼ਿਸ਼ ਹੋ ਰਹੀ ਹੈ ਸਰਕਾਰ ਵੱਲੋਂ, ਉਹੀ ਚੀਜ਼ ਜਿਮਨੀ ਚੋਣਾਂ ਤੇ ਤੇ ਹੋਰ ਚੋਣਾਂ ਨਾਲ ਕਰਨਾ ਚਾਹੁੰਦੇ ਹੈ। ਆਪਦੇ ਵੋਟਰ ਨਜਾਇਜ਼ ਜਿਹੜੇ ਫਾਲਸ ਨੇਮ ਦੇ ਥਰੂ ਇਕੱਠੇ ਕਰ ਰਹੇ ਹੈ, ਉਹਨਾਂ ਦਾ ਮਕਸਦ ਤਾਂ ਫਿਰ ਇਹੀ ਹੋ ਸਕਦਾ ਨਾ ਵੀ ਕੁਝ ਗਲਤ ਤਰੀਕੇ ਨਾਲ ਵੀ ਇਲੈਕਟਡ ਨਾ ਹੋ ਕੇ ਕੁਝ ਗਲਤ ਤਰੀਕੇ ਨਾਲ ਚੋਣਾਂ ਜਿੱਤਣਾ ਚਾਹੁੰਦੇ ਆ। ਇਸੇ ਕਰਕੇ ਇਹੋ ਜਿਹੇ ਡਿਸੀਜਨ ਇਹ ਲੈ ਰਹੇ ਹੈਗੇ ਆ। ਤੁਸੀਂ ਦੇਖੋ ਵੀ ਲੋਕ ਮਾਰੂ ਡਿਸੀਜਨ ਕੋਈ ਵੀ ਹੋਊਗਾ ਤਾਂ ਉਹ ਇਹਨਾਂ ਨੂੰ ਇਲੈਕਸ਼ਨ ਦੇ ਵਿੱਚ ਨੁਕਸਾਨ ਕਰੂਗਾ ਹੀ ਨਾ ਅਕਸਰ। ਜੇ ਉਹ ਨੁਕਸਾਨ ਕਰੂਗਾ ਤਾਂ ਕਿਉਂ ਇਹੋ ਜਿਹਾ ਡਿਸੀਜਨ ਅੱਗੇ ਲੈਣਗੇ?
ਅਤੇ ਤਖਤਾ ਪਲਟ ਜਦ ਵੀ ਆਪਾਂ ਦੇਖਿਆ ਪੋਲੀਟੀਕਲ ਜਦ ਇਲੈਕਸ਼ਨਸ ਦੀ ਗੱਲ ਹੁੰਦੀ ਹੈ ਤਾਂ ਸਭ ਤੋਂ ਜਦ ਵੀ ਯੂਥ ਆ ਕੇ ਵੋਟਾਂ ਦੇ ਵਿੱਚ ਸ਼ਾਮਲ ਹੁੰਦਾ, ਉਦੋਂ ਹਮੇਸ਼ਾ ਤਖਤਾ ਪਲਟ ਹੁੰਦਾ, ਰਾਈਟ? ਐਂਡ ਦੂਜੀ ਗੱਲ, ਜੇ ਅੱਜ ਸੈਨੇਟ ਦੇ ਇਲੈਕਸ਼ਨਸ ਦੀ ਗੱਲ ਹੈ, ਕੱਲ ਨੂੰ ਪੰਜਾਬ ਯੂਨੀਵਰਸਿਟੀ ਦੇ ਇਲੈਕਸ਼ਨਸ ਦੀ ਗੱਲ ਆ ਜਾਣਗੀਆਂ, ਪ੍ਰਧਾਨਗੀ ਦੀ ਚੋਣਾਂ ਦੀ ਗੱਲ ਆ ਜਾਊਗੀ, ਹੈ ਨਾ, ਉਹ ਇਲੈਕਟਿਡ ਕਮੇਟੀ ਦੀ ਗੱਲ ਆ ਜਾਊਗੀ। ਤੇ ਇਸ ਕਰਕੇ ਕਿਤੇ ਨਾ ਕਿਤੇ ਯਾਨੀ ਆਪਦੇ ਡਰ ਕਰਕੇ ਇਹ ਸਾਨੂੰ ਸਾਡੇ ਤੇ ਇਹ ਆਪਦੇ ਇਹੋ ਜਿਹੇ ਕਾਨੂੰਨ ਲੈ ਕੇ ਆ ਰਹੇ ਨੇ। ਜੇ ਅੱਜ ਨਹੀਂ ਰੋਕਿਆ, ਅੱਜ ਇਕੱਠੇ ਨਹੀਂ ਹੋਏ, ਤਾਂ ਉਹਦਾ ਨੁਕਸਾਨ ਨਾ ਸਿਰਫ ਸਾਨੂੰ ਇਸ ਯੂਨੀਵਰਸਿਟੀ ਨੂੰ ਹੋਊਗਾ, ਪੂਰੇ ਸੂਬੇ ਨੂੰ ਹੋਊਗਾ ਐਂਡ ਨਾਲ ਦੀ ਨਾਲ ਪੂਰੇ ਦੇਸ਼ ਨੂੰ ਹੋਊਗਾ। ਬਹੁਤ ਧੰਨਵਾਦ ਵੀਰ।